ਦੇਖੋ ਲਾਂਤਾ ਭਗਵੰਤ ਮਾਨ ਦੀ ਉਹਦੀ ਸਰਕਾਰ ਨੂੰ ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਕੋਈ ਤਰਨਾ ਨਹੀਂ ਲੱਗੂਗਾ ਕੋਈ ਕੱਚਾ ਨਹੀਂ ਰਹੂਗਾ ਵੱਡੀਆਂ ਵੱਡੀਆਂ ਗਾ ਹਸਪਤਾਲ ਸਕੂਲ ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ ਇਹਨਾਂ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸिखਲਾਤਾ ਹੀ ਪਹੁੰਚੀ ਹੋਈ ਹੈ ਕਿ ਪਿੰਡ-ਪਿੰਡ ਤੇ ਗਲੀ-ਗਲੀ ਦਾ ਇਹ ਨਸ਼ੇ ਪਹੁੰਚੇ ਹੋਏ ਨੇ ਕੀ ਕਾਨੂੰਨ ਵਿਵਸਥਾ ਦਾ ਤਾਂ ਆ ਹਾਲ ਹੈ ਕਿ ਤੁਹਾਡੇ ਐਮ ਐਲ ਏ ਨੂੰ ਧਮਕੀਆਂ ਆ ਰਹੀਆਂ ਨੇ ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ ਘਰ ਦੇ ਅੰਦਰ ਵੜ ਕੇ ਗੋਲੀਆਂ ਮੁੱਖ ਮੰਤਰੀ ਸਾਹਿਬ ਨੂੰ ਖੁੱਡ ਬੁਲੇਟ ਨੂੰ ਸ਼ੀਸ਼ਾ ਲਾ ਕੇ ਭਾਸ਼ਣ ਦੇਣਾ ਪੈ ਰਿਹਾ ਹੈ ਇਹ ਕਾਨੂੰਨ ਵਿਵਸਥਾ ਦੇ ਹਾਲਤ ਇਹਦੇ ਉੱਤੇ ਕੋਈ ਚਰਚਾ ਹੋਈ ਚਰਚਾ ਤਾਂ ਲੋਕਾਂ ਦੇ ਮੁੱਦੇ 'ਚ ਕਿੱਥੇ ਹੋਈ ਕਿ ਦਿਵਾਨੀ ਟਿੰਡਾਂ ਨੂੰ ਗ੍ਰਾਂਟ ਨਹੀਂ ਗਈ ਗਰੀਬਾਂ ਤੇ ਮਕਾਨਾਂ ਦੇ ਚੈੱਕ ਬੰਦ ਨੇ ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ ਕੱਟ ਕੇ 3 ਕਿਲੋ ਦੀ ਕੰਨ ਕਰੋ ਤੁਸੀਂ 5 ਕਿਲੋ ਕਰਤਾ ਬੱਚਿਆਂ ਦੇ ਵਜੀਫੇ ਬੰਦ ਨੇ ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਹਾ ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲਿਆ ਐਮ ਐਸ ਪੀ ਜੇ ਮੂੰਗੀ ਤੇ ਕਿੰਨੀ ਵੱਡੀਆਂ ਗੱਲਾਂ ਕਿਸੇ ਐਮ ਐਸ ਪੀ ਜੇ ਕੋਈ ਖਰੀਦ ਕੋਈ ਨਹੀਂ ਕਰ ਰਿਹਾ ਇਨਾ ਵੱਡਾ ਕਿਸਾਨ ਦੀ ਜਥੇਬੰਦੀ ਉੱਥੇ ਧਰਨੇ 'ਚ ਬੈਠੀ ਹੈ ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ 1 ਮਹੀਨਾ ਲੇਟ ਹੁਣ ਜਾ ਕੇ ਮਿਲੀ ਹੈ ਕਰੋ ਤੁਹਾਡੇ ਵਿਧਾਨ ਸਭਾ ਚ ਜਿਹੜਾ ਤੁਸੀਂ ਸੀਏਜੀ ਦੀ ਰਿਪੋਰਟ ਪੰਜਾਬ ਦੇ ਅਰਥਵਿਵਸਥਾ ਵਾਸਤੇ ਜਿੱਥੇ ਇੰਨਾ ਤਰਜ਼ਾ ਚੜ ਗਿਆ ਹੈਗਾ ਕਿ ਆਮਦਨ ਤੋਂ 50% ਦੀ ਵੱਧ ਕਰਜ਼ਾ ਚੜ ਗਿਆ ਹੈ ਜੇ 100 ਰੁਪਏ ਦੀ ਕਮਾਈ ਹੈ ਤਾਂ 250 ਰੁਪਏ ਦਾ ਖਰਚਾ ਹੈ ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ ਇਹ ਤਾਂ ਪਹਿਲੇ ਸਾਲ ਦਾ ਸੀਗਾ ਹੁਣ ਤਾਂ ਉਸ ਤੋਂ ਵੀ ਉੱਪਰ ਵੱਧ ਗਿਆਗਾ 844 ਕੇ ਇਸ਼ਤਿਹਾਰਾਂ ਕਰਕੇ ਜਿਹੜੀ ਤੁਹਾਡੀ ਫੋਕੀ ਗੱਲਾਂ ਹੈਗੀਆਂ ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਤੋਂ ਬਾਹਰ ਨਿਕਲਣਾ ਹੀ ਔਖਾ ਹੋ ਜਾਊਗਾ ਤੇ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਇਕੱਲੇ ਵਿਰੋਧੀਆਂ ਨੂੰ ਭੰਡਣਾ ਚੁਟਕੋਲੇ ਸੁਣਾਣਾ ਕਦੇ ਤਾਲਾ ਚਾਬੀ ਲਾ ਦਾਂਗੇ ਕਦੇ 25 ਸਾਲ ਇਹਨਾਂ ਦਾ ਉਹ ਨਾ ਗੱਲਾਂ ਤੋਂ ਇਲਾਵਾ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ ਹੈ ਅੱਜ ਪੰਜਾਬ ਦੇ ਉੱਤੇ ਕਰ ਜਾਂਦਾ ਹੈ ਲੁੱਟਾ ਖੋਹ ਫਰੋਤੀਆਂ ਚੋਰੀਆਂ ਚੱਕਰੀਆਂ ਡਕੈਤੀਆਂ ਕਤਲ ਨਸ਼ੇ ਇਸ ਆ ਭਗਵੰਤ ਮਾਨ ਦੀ ਅਗਵਾਈ ਚ ਬਸ ਆਹੀ ਮਿਲਿਆ ਤੇ ਹੁਣ ਜਿੱਥੇ ਇੱਕ ਪਾਸੇ ਹਰ ਮਹੀਨੇ ਹਜ਼ਾਰਾਂ ਦਾ ਕਰਜ਼ਾ ਲੈ ਕੇ لوکاں نو خرਸਾਈ ਕਰਕੇ ਆਪ ਦੀ اشتہار بازی ਕਰ ਰਿਹਾ ਹੈ ਸੈਂਟਰ ਦੀ ਸਕੀਮਾਂ ਬੰਦ ਹੋ ਗਈਆਂ ਨੇ ਕਿਉਂਕਿ ਉਹ ਵੀ ਨਹੀਂ ਆਸਾਮ ਸਕ ਰਿਹਾ ਆਪ ਦੀ ਫੋਕੇ ਮੋਲਾ کلینک ਕਰਕੇ ਹੁਣ ਇਹ ਜਿਹੜੇ ਪਿੰਡ 'ਚ ਮੈਂ ਖੜਿਆ ਇੱਥੇ ਬੀਬੀਆਂ ਦਾ ਹਸਪਤਾਲ ਤੇ ਡਾਕਟਰ ਸਾਰੇ ਖਤਮ ਨੇ ਕਿਉਂਕਿ ਡਾਕਟਰ ਕੱਢ ਕੇ ਮੋਲਾ کلینک ਜੇ ਲਾਤੀ ਜਿਹਦੇ ਮਸ਼ਹੂਰੀ ਕਰਨੀ ਹੈ ਤੇ ਮੋਦੀ ਨੇ 1000 ਕਰੋੜ ਰੁਪਏ ਆਯੂਸ਼ਮਾਨ ਜਿਹਦੇ ਨਾਲ 5 ਲੱਖ ਦਾ العلا ਉਹ ਬੰਦ ਕਰ ਛੱਡਿਆ ਕਿਉਂਕਿ ਉਹ ਲੋਕਾਂ ਦੇ ਇਲਾਜ ਦੇ ਪੈਸਿਆਂ ਨਾਲ ਮੋਲਾ کلینک ਆਪ ਦੀ ਫੋਟੋ ਚਿਪਕਾਉਣ ਦੇ ਖਾਤਰ ਮਿਸ ਯੂਜ਼ ਕਰ ਰਿਹਾ ਸੀਗਾ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਵਧਾ ਦਿੱਤੀਆਂ ਅੱਗੇ ਪੰਜਾਬ 'ਚ ਪੈਟਰੋਲ ਡੀਜ਼ਲ ਤੇ ਸਭ ਤੋਂ ਵੱਧ ਟੈਕਸ ਦੇਸ਼ਵਿਦ ਪੰਜਾਬ 'ਚ ਲੱਗਦਾ ਹੈ ਹੁਣ ਪੈਟਰੋਲ ਡੀਜ਼ਲ ਦੀ ਕੀਮਤਾਂ ਦਾ ਵਧਾਉਣਾ ਦਾ ਮਤਲਬ ਹਰ ਚੀਜ਼ 'ਚ ਮਹਿੰਗਾਈ ਵਧੂਗੀ ਕਿਉਂਕਿ ਜਿਹੜਾ ਖਾਣ ਪੀਣ ਦਾ ਸਮਾਨ ਰੋਜ਼ਾਨਾ ਦਾ ਸਾਬਣ ਤੇਲ ਦੁਕਾਨਾਂ 'ਚ ਟਰਾਂਸਪੋਰਟ ਵੀ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ ਹੁਣ ਹੋਰ ਇਹਨਾਂ ਦੇ ਬੋਝ ਪਊਗਾ ਤੇ ਇਹ ਲੋਕਾਂ ਦੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸਹੂਤ ਨਹੀਂ ਮਿਲ ਰਹੀ ਉਹਦੇ ਨਾਲ ਇਹਦੀ ਸੋਕੀ ਇਸ਼ਤਿਹਾਰਬਾਜ਼ੀ ਤੇ ਪੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ ਅਫਸੋਸ ਹੁੰਦਾ ਮੈਂ ਤਾਂ ਲੋਕਾਂ ਨੂੰ ਕਹਿੰਨੀ ਆ ਕਿ ਇਹੋ ਜੀ ਸਰਕਾਰਾਂ ਨੂੰ ਨਿਕਾਰੋ ਇਹ ਭਾਈਵਾਲ ਗੱਠਜੋੜ ਜਿਹੜਾ ਇਹਨਾਂ ਦੇ ਕਾਂਗਰਸ ਤੇ ਆਮ ਆਦਮੀ ਨੇ ਝੂਠ ਮੜ ਕੇ ਕਾਲੀਆਂ ਦੇ ਸਿਰ ਤੇ ਪੰਜਾਬ ਦਾ ਆ ਬੇੜਾ ਕਰ ਕਰਤਾ ਹੈਗਾ ਹੁਣ ਵੀ ਝੂਠ ਤੋਂ ਹਟਦੇ ਨਹੀਂ ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਪਰਚੇ ਲੜੀਆਂ ਨੇ ਹੁਣ ਹਰਿਆਣੇ 'ਚ ਇਕੱਠੇ ਹੋ ਕੇ ਨਰੇ ਇੱਥੇ ਅਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ ਝੂਠ ਦਾ ਸਾਥ ਕਿੰਨੀ ਦੇਰ ਤੋ ਦੋਗੇ ਤੁਸੀਂ ਤਕੜੇ ਹੋ ਕੇ ਆਹ ਬਾਈ ਇਲੈਕਸ਼ਨ 'ਚ ਅਕਾਲੀ ਦਲ ਨੂੰ ਕਾਮਯਾਬ ਕਰੋ ਤਾਂ ਕਿ ਵਿਧਾਨ ਸਭਾ 'ਚ ਜਾ ਕੇ ਕੋਈ ਲੋਕਾਂ ਦੇ ਮੁੱਦੇ ਤਾਂ ਚੱਕਣ ਜਾਇਕ ਹੋਏ ਇਹ ਤਾਂ ਦੋਨੋਂ ਇਕੱਠੇ ਨੇ ਤੁਸੀਂ ਸਾਡੀ ਗੱਲ ਨਾ ਕਰੋ ਅਸੀਂ ਤੁਹਾਨੂੰ ਹੱਥ ਨਹੀਂ ਲਾਗੇ ਨਾ ਮੈਂ ਤਾਂ ਫਿਕਸਮੈਂਟ ਚੱਲ ਰਿਹਾ ਮਰਗ ਦੀਪੀ ਤੋਂ ਦੇ ਵਿੱਚ ਗਿੰਡਰਵਾ ਦੇ ਵਿੱਚ ਹਲਕਾਂ ਚਾਰ ਚ ਲਾਇਆ ਜਾ ਰਿਹਾ ਹੈ ਇਸ 'ਤੇ ਵੀ ਫੋਕਸ ਦੇਖਿਏ ਚੁਣੌਤੀਆਂ ਤਾਂ ਅਕਾਲੀ ਦਲ ਦੇ ਖਿਲਾਫ 2015 ਤੋਂ ਚੱਲ ਰਹੀਆਂ ਨੇ ਜਦ ਇਹ ਸਾਰੀ ਦਿੱਲੀ ਦੀ ਹੱਥ ਟੋਕੀਆਂ ਪਾਰਟੀਆਂ ਦੇ ਆਹੂ ਇਕੱਠੇ ਹੋ ਕੇ ਕੱਲੇ ਪੰਚ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ ਇਹ ਸਾਡੇ ਰਾਜਸਥਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ ਸਾਡੇ ਧਾਰਮਿਕ ਖਾਨਾ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਇਹਨਾਂ ਦੇ ਖਿਲਾਫ ਕੱਲਾ ਅਕਾਲੀ ਦਲ ਲੜ ਰਿਹਾ ਜਿਹਦੇ ਕਰਕੇ ਤੈਨੂੰ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰ ਲਏ ਕਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣੇ ਚੇਂੰਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜੇ ਪੰਜਾਬ ਦੇ ਭਵਿੱਖ ਨੂੰ ਤੇ ਆਪਦੇ ਬੱਚਿਆਂ ਦੇ ਭਵਿੱਖ ਨੂੰ ਤੁਸੀਂ ਬਚਾਉਣਾ ਹੈ ਤੇ ਫਿਰ ਹੁਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮਐਲਏ ਥੋੜੇ ਇੱਕ ਹੱਕਾਂ ਚਾਲ ਥੋੜੇ ਕੋਈ ਗੱਲ ਨਹੀਂ ਅਕਾਲੀ ਦਲ ਇੱਕ ਸਮੁੰਦਰ ਹੈਗਾ ਸਮੁੰਦਰ ਕੋ ਜਿੰਨੇ ਬੰਦੇ ਪਟਕੇ ਲੈ ਜਾਣ ਪਿੰਡ ਪਿੰਡ ਚ ਅਕਾਲੀ ਦਲ ਵਸਿਆ ਇਹ ਖਤਮ ਨਹੀਂ ਹੁੰਦਾ ਮੇਰੀ ਪੀਰੀ ਦੇ ਸਾਨ ਤੋਂ ਥਾਪੀ ਹੋਈ ਪਾਰਟੀ ਹੈ ਚਾਰ ਬਾਏ ਇਲੈਕਸ਼ਨ ਆਏ ਤੁਸੀਂ ਕਮਰ ਕੱਸ ਲਓ ਜਿਵੇਂ ਬਠਿੰਡਾ ਪਾਰਲੀਮੈਂਟਰੀ ਚ ਪੂਰਾ ਜ਼ੋਰ ਲਾਤਾ ਸਾਰੇ ਬੰਦੇ ਅਕਾਲੀ ਦਰਖਤ ਨੂੰ ਤੋੜ ਕੇ ਖੜੇ ਕਰਦੇ ਤਾਂ ਕਿ ਮੰਤਰੀ ਜੀ ਜੱਜੰਦ ਲੋਕਾਂ ਨੇ ਹਨੇਰੀ ਦਾ ਮੂੰਹ 모ੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ ਤਾਕਤ ਲੋਕਾਂ ਦੇ ਸਾਹਮਣੇ ਕਿਸੇ ਦਿਨ ਨਹੀਂ ਚਲਦੀ ਸੋ ਤੁਸੀਂ ਆਪਣੀ ਤਾਕਤ ਚਲਾਓ ਗਿਦੜਵਾਚੇ ਬਰਨਾਲੇਚੇ ਡੇਰਾਬਾਬਾ ਨਾਲੇਚੇ ਜਿੱਥੇ ਚੋਨਾ ਹੈ ਗਿਆ ਫੇਰ ਰਿਸ਼ਤੇਦਾਰਾ ਕੋਲ ਪਹੁੰਚੋ ਤਾਂ ਅਕਾਲੀ ਦਲ ਦਾ ਮੋਰਚਾ ਫਤਿਹ ਕਰੋ ਤਾਂ ਕਿ ਵਿਧਾਨ ਸਭਾ 'ਤੇ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਰ ਜੋਗਾ ਹੋਏ ਮੈਨੋ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਹਿਲੀ ਵਾਰੀ ਜਿਹੜੀ ਬਖਸ਼ੀ ਹੈ